ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ, ਹੱਕ ਲਵਾਂਗੇ ਏਕੇ ਨਾਲ, ਹੱਕ ਲਵਾਂਗੇ ਏਕੇ ਨਾਲ। ਪੀਸੀਸੀਟੀਯੂ ਜਿੰਦਾਬਾਦ, ਪੀਸੀਸੀਟੀਯੂ ਜਿੰਦਾਬਾਦ।
ਅਸੀਂ ਜੀ ਐਸਡੀ ਕਾਲਜ ਦਾ ਏਡਿਡ ਸਟਾਫ ਹੈ ਸਾਰਾ, ਤੇ ਅਸੀਂ ਪਿਛਲੇ ਤਿੰਨ ਦਿਨਾਂ ਤੋਂ ਇੱਥੇ ਧਰਨਾ ਲਗਾ ਰਹੇ ਹਾਂ। ਰੋਜ਼ ਦੋ ਦੋ ਕਲਾਸਾਂ ਦਾ ਹਜੇ ਸਾਡੀ ਯੂਨੀਅਨ ਵੱਲੋਂ ਕਾਲ ਹੈ। ਅਸੀਂ ਅਜੇ ਦੋ ਦੋ ਪੀਰੀਅਡ ਦਾ ਧਰਨਾ ਲਾ ਰਹੇ ਹਾਂ, ਪਰ ਇਹ ਸਾਡਾ ਸੰਘਰਸ਼ ਹੋਰ ਅੱਗੇ ਤੇਜ਼ ਹੋਣ ਵਾਲਾ ਹੈ। ਅਸੀਂ ਕੈਂਡਲ ਮਾਰਚ ਵੀ ਕਰਨ ਲੱਗੇ ਹਾਂ ਤੇ ਪੰਜ ਸਤੰਬਰ ਨੂੰ ਅਸੀਂ ਚੰਡੀਗੜ੍ਹ ਵੀ ਆਪਣਾ ਪੂਰਾ ਰੋਸ ਮੁਜ਼ਾਹਰਾ ਕਰਨਾ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਸਾਨੂੰ, ਜਿਵੇਂ ਕਿ ਪਹਿਲਾਂ ਵੀ ਦੱਸਿਆ ਗਿਆ ਕਿ ਛੇ ਮਹੀਨੇ ਹੋ ਗਏ ਲਗਭਗ ਸਾਨੂੰ ਗ੍ਰਾਂਟਾਂ ਜਾਰੀ ਨਹੀਂ ਹੋ ਰਹੀਆਂ, ਤੇ ਉਸ ਕਰਕੇ ਸਾਨੂੰ ਸਾਰੇ ਸਟਾਫ ਨੂੰ ਬਹੁਤ ਦਿੱਕਤ ਆ ਰਹੀ ਹੈ ਫਾਈਨੈਂਸ਼ੀਅਲੀ। ਇੱਕ ਜ਼ਿਹਨ ਦੇ ਉੱਤੇ ਹਰ ਵੇਲੇ ਭਾਰ ਪਿਆ ਰਹਿੰਦਾ ਹੈ, ਜਿਹੜਾ ਕਿ ਅਸੀਂ ਮਹਿਸੂਸ ਕਰਦੇ ਹਾਂ। ਸਾਡੇ ਕੰਮ ਦੇ ਵਿੱਚ ਵੀ ਇਹ ਅੜਚਨ ਬਹੁਤ ਵੱਡੀ ਬਣ ਰਹੀ ਹੈ ਕਿ ਜਦੋਂ ਸਾਨੂੰ ਰੈਗੂਲਰ, ਕਿਉਂਕਿ ਇਹ ਕੋਈ ਅੱਜ ਦੀ ਗੱਲ ਨਹੀਂ ਕਿ ਗ੍ਰਾਂਟਾਂ ਜਾਰੀ ਨਹੀਂ ਹੋ ਰਹੀਆਂ, ਸਾਡੇ ਨਾਲ ਸਾਡੇ ਨਾਲ ਇਹ ਲਗਾਤਾਰ ਹੋਈ ਜਾ ਰਹੀ ਹੈ। ਤਾਂ ਸਾਡੀ ਮੰਗ ਹੈ ਕਿ ਸਾਡੀ ਗ੍ਰਾਂਟ ਹਰ ਮਹੀਨੇ ਵਾਂਗੂ ਨਹੀਂ ਤਾਂ ਘੱਟੋ ਘੱਟ ਦੋ ਮਹੀਨੇ ਤੋਂ ਬਾਅਦ ਸਾਨੂੰ ਜਾਰੀ ਕੀਤੀ ਜਾਵੇ। ਤੇ ਉਸ ਦੇ ਨਾਲ ਹੀ ਸਾਡੀ ਇੱਕ ਬਹੁਤ ਵੱਡੀ ਮੰਗ ਇਹ ਵੀ ਹੈ ਕਿ ਜਿਵੇਂ ਪਹਿਲਾਂ ਚੱਲ ਰਿਹਾ ਸੀਗਾ ਕਿ ਪਚਾਨਵੇਂ ਪਰਸੈਂਟ ਗ੍ਰਾਂਟ ਗਵਰਨਮੈਂਟ ਦਿੰਦੀ ਸੀ ਤੇ ਪੰਜ ਪਰਸੈਂਟ ਕਾਲਜ ਵੱਲੋਂ ਪਾਈ ਜਾਂਦੀ ਸੀ, ਪਰ ਨਵੀਂ ਜਿਹੜੀ ਭਰਤੀ ਹੋਈ ਉਹਦੇ ਅਕੋਰਡਿੰਗ ਪਚੱਤਰ ਪਰਸੈਂਟ ਸਰਕਾਰਾਂ ਵੱਲੋਂ ਦਿੱਤੇ ਸਰਕਾਰ ਵੱਲੋਂ ਦਿੱਤਾ ਜਾਂਦਾ ਤੇ ਪੱਚੀ ਪਰਸੈਂਟ ਵੱਲੋਂ ਕਾਲਜ ਵੱਲੋਂ ਪਾਇਆ ਜਾਂਦਾ, ਤੇ ਉਹਦੇ ਕਰਕੇ ਵੀ ਇੱਕ ਬਹੁਤ ਵੱਡਾ ਵਿੱਤੀ ਭਾਰ ਕਾਲਜ ਦੇ ਉੱਤੇ ਪੈਂਦਾ ਹੈ, ਜਿਹਦੇ ਕਰਕੇ ਵੀ ਸਾਨੂੰ ਇਸ ਫਾਈਨੈਂਸ਼ੀਅਲ ਦਿੱਕਤ ਦਾ, ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸੋ ਇਸ ਕਰਕੇ ਸਾਡੀ ਸਰਕਾਰ ਨੂੰ ਵੀ ਮੰਗ ਹੈ, ਭਗਵੰਤ ਮਾਨ ਸਰਕਾਰ ਨੂੰ, ਭਗਵੰਤ ਮਾਨ ਜੀ ਨੂੰ ਵੀ ਸਾਡੀ ਮੰਗ ਹੈ ਕਿ ਸਾਡੀ ਗ੍ਰਾਂਟਾਂ ਡੀਪੀਆਈ ਕੋਲੋਂ ਜਲਦੀ ਤੋਂ ਜਲਦੀ ਜਾਰੀ ਕਰਵਾਈਆਂ ਜਾਣ, ਉਹਦੇ ਨਾਲ ਨਾਲ ਇਹਨੂੰ ਰੈਗੂਲਰ ਕਰਵਾਉਣ ਦੇ ਵਿੱਚ ਉਹ ਸਾਡੀ ਮਦਦ ਕਰਨ, ਤਾਂ ਜੋ ਸਾਡਾ ਕੰਮ ਰੈਗੂਲਰਲੀ ਚੱਲਦਾ ਰਹੇ ਤੇ ਅਸੀਂ ਆਪਣਾ ਕੰਮ, ਅਧਿਆਪਨ ਕੰਮ, ਇਹ ਸਾਰਾ ਕੁਝ ਛੱਡ ਕੇ ਚੰਗੀ ਤਰ੍ਹਾਂ ਸੁਚੱਜੇ ਤੌਰ ਤੇ ਕਰ ਸਕੀਏ।
ਕੱਲੇ ਇਹ ਆਪਣੇ ਬਰਨਾਲੇ ਦੀ ਮਸਲਾ ਜਾਂ ਪੂਰੇ ਹੋਰ ਵੀ ਕੰਮ?
ਨਹੀਂ ਜੀ, ਇਹ ਸਾਰੇ ਪੰਜਾਬ ਦੇ ਵਿੱਚ ਹੀ ਚੱਲ ਰਹੇ ਨੇ। ਸਰਕਾਰ ਵੱਲੋਂ ਹੀ ਜਦੋਂ ਤਨਖਾਹਾਂ ਨਹੀਂ ਆ ਰਹੀਆਂ, ਸਾਡੀ ਕਾਲਜ ਦੀ ਮੈਨੇਜਮੈਂਟ ਨੇ ਤਾਂ ਫਿਰ ਵੀ ਸਾਨੂੰ ਤਿੰਨ ਮਹੀਨੇ ਦੀ ਗ੍ਰਾਂਟ ਜਿਹੜੀ ਆਪਣੇ ਕੋਲੋਂ ਦੇਤੀ ਹੈ, ਤੇ ਬਹੁਤ ਸਾਰੇ ਕਾਲਜ ਇਹੋ ਜਿਹੇ ਹੈ ਜਿੱਥੇ ਕਿ ਛੇ ਮਹੀਨਿਆਂ ਤੋਂ ਇੱਕ ਪੈਸਾ ਨਹੀਂ ਮਿਲਿਆ। ਤਾਂ ਇਸ ਕਰਕੇ ਹਰ ਕੋਈ ਤੰਗੀ ਤੁਰਸ਼ੀ ਚੋਂ ਨਿਕਲ ਰਿਹਾ ਹੈ ਔਰ ਇਸ ਕਰਕੇ ਸਾਨੂੰ ਸਾਰਿਆਂ ਨੂੰ ਗੁਜ਼ਾਰਾ ਕਰਨਾ ਇਸ ਵੇਲੇ ਬਹੁਤ ਔਖਾ ਹੋ ਰਿਹਾ।
ਸਿੱਖਿਆ ਮੰਤਰੀ ਤੋਂ ਤੁਸੀਂ ਮੰਗ, ਸਿੱਖਿਆ ਮੰਤਰੀ ਦੇ ਅੰਡਰ ਆਉਂਦਾ ਹੈ।
ਹਾਂਜੀ, ਸਿੱਖਿਆ ਮੰਤਰੀ ਸ਼੍ਰੀ ਹਰਜੋਤ ਬੈਂਸ ਜੀ ਨੂੰ ਵੀ ਸਾਡੀ ਗੁਜ਼ਾਰਿਸ਼ ਹੈ ਕਿ ਉਹ ਸਾਡੀਆਂ ਮੰਗਾਂ ਵੱਲ ਧਿਆਨ ਦੇਣ, ਇਸ ਗੱਲੋਂ ਆਪਣਾ ਮੂੰਹ ਨਾ ਮੋੜਨ। ਇਹ ਬਹੁਤ ਵੱਡਾ ਸਾਡਾ ਮਸਲਾ ਹੈ, ਕਿਉਂਕਿ ਜਦੋਂ ਸਾਨੂੰ ਥੋੜੀ ਥੋੜੀ ਦੇਰ ਬਾਅਦ ਧਰਨਿਆਂ ਤੇ ਉਤਰਨਾ ਪੈਂਦਾ ਤਾਂ ਡੈਫੀਨੇਟਲੀ ਸਾਡਾ ਕੰਮ ਰੁਕਦਾ, ਔਰ ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਬੱਚਿਆਂ ਦਾ, ਕਿਉਂਕਿ ਸੈਸ਼ਨ ਹੁਣੇ ਸ਼ੁਰੂ ਹੋਇਆ ਹੈ, ਪੂਰਾ ਭਖ ਰਿਹਾ ਸੈਸ਼ਨ, ਤੇ ਅਸੀਂ ਇਸ ਸਮੇਂ ਦੇ ਦੌਰਾਨ ਅਸੀਂ ਧਰਨਿਆਂ ਤੇ ਬੈਠੀਏ ਜਦੋਂ ਕਿ ਸਾਨੂੰ ਕਲਾਸਾਂ 'ਚ ਹੋਣਾ ਚਾਹੀਦਾ ਸੀਗਾ।
ਧੰਨਵਾਦ।
ਸੋ ਸਾਡੀ ਇਹ ਮੰਗ ਪਹੁੰਚਾਓ।
Punjab College and Chandigarh Teacher Union ਦੇ ਟੀਚਰਸ ਬੋਲ ਰਹੇ ਹਾਂ ਤੇ ਅਸੀਂ ਐਸਡੀ ਕਾਲਜ ਬਰਨਾਲੇ ਵਿਖੇ ਸਾਡਾ ਧਰਨਾ ਲੱਗਿਆ ਹੈ।
ਅਸੀਂ ਪਿਛਲੇ ਤਿੰਨ ਦਿਨਾਂ ਤੋਂ ਦੋ ਪੀਰੀਅਡ ਦੀ ਸਟ੍ਰਾਈਕ ਕਰਕੇ ਆਪਣੀਆਂ ਮੰਗਾਂ ਦੇ ਲਈ ਬੈਠੇ ਹੋਏ ਹਾਂ। ਅ, ਸਾਨੂੰ ਅ, ਪੰਜਾਬ ਸਰਕਾਰ ਨੇ ਮਾਰਚ ਔਨਵਰਡ ਗ੍ਰਾਂਟ ਨਹੀਂ ਰਿਲੀਜ਼ ਕੀਤੀ ਹੈ। ਇਸ ਕਰਕੇ ਸਾਨੂੰ ਲਗਭਗ ਛੇ ਮਹੀਨੇ ਹੋ ਗਏ ਆ, ਅਸੀਂ ਬਿਨਾਂ ਤਨਖਾਹਾਂ ਤੋਂ ਕੰਮ ਚਲਾ ਰਹੇ ਹਾਂ। ਇਸ ਦੇ ਨਾਲ ਹੀ ਸਾਡਾ ਸਾਡਾ ਜਿਹੜੀ ਹੈ ਗ੍ਰਾਂਟ ਦਾ ਸਿਸਟਮ ਹੈ, ਉਹ ਕੁਝ ਪੋਸਟਾਂ ਜੋ ਦੋ ਹਜ਼ਾਰ ਸੋਲਾਂ ਤੋਂ ਬਾਅਦ ਭਰੀਆਂ ਗਈਆਂ, ਉਹਨਾਂ ਦੀ ਗ੍ਰਾਂਟ ਪਚਾਨਵੇਂ ਤੋਂ ਪਝੱਤਰ ਪਰਸੈਂਟ ਕਰ ਦਿੱਤੀ ਗਈ ਹੈ ਤੇ ਉਹ ਉਹਦੇ ਕਰਕੇ ਵੀ ਸਾਨੂੰ ਫਾਈਨਾਂਸ ਦੀ ਬਹੁਤ ਪ੍ਰੋਬਲਮ ਆ ਰਹੀ ਹੈ। ਇਸ ਤੋਂ ਇਲਾਵਾ ਛੇ ਮਹੀਨੇ ਤੋਂ ਲਗਾਤਾਰ ਤਨਖਾਹ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਗ੍ਰਾਂਟ ਜਾਰੀ ਕਰਨੀ ਸੀਗੀ, ਉਹ ਨਹੀਂ ਕੀਤੀ ਤੇ ਆਪਾਂ ਬਹੁਤ ਤੰਗੀ ਤੁਰਸ਼ੀ ਦੇ ਵਿੱਚ ਕੰਮ ਚਲਾ ਰਹੇ।